ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਹੜੇ ਆਪਣੇ ਪੁਰਾਣੇ ਬਜ਼ੁਰਗ ਸੀਗੇ, ਉਹ ਜਿਹੜੀ ਖੇਤੀ ਕਰਦੇ ਸਨ, ਉਹ ਆਪਣੀ ਰਸੋਈ ਲਈ ਹੁੰਦੀ ਸੀ ਤੇ ਹਰੇਕ ਲਾਣੇ ਨੇ ਆਪਣੇ ਲੋੜ ਮੁਤਾਬਕ ਗੰਨਾ ਬੀਜਿਆ ਹੁੰਦਾ ਸੀ ਤੇ ਭੈਣ ਭਾਈ ਜਿਹੜਾ ਭਾਈਚਾਰਾ ਹੁੰਦਾ ਸੀਗਾ ਨੇੜੇ ਦੇ, ਜਿਨ੍ਹਾਂ ਕੋਲ ਪਸ਼ੂ ਰੱਖੇ ਹੁੰਦੇ ਸੀ, ਉਹਨਾਂ ਨੂੰ ਸੁਨੇਹਾ ਦਿੱਤਾ ਜਾਣਾ ਵੀ ਫਲਾਣੇ ਲਾਣੇ ਨੇ ਅੱਜ ਗੰਨੇ ਘੜਨੇ ਆ ਤੇ ਉੱਥੋਂ ਆਗ ਗੋਲ ਲਿਆਇਓ। ਆਗ ਮਤਲਬ ਜਿਹੜਾ ਗੰਨੇ ਦਾ ਉੱਪਰਲਾ ਭਾਗ ਹੁੰਦਾ, ਜਿਹਨੂੰ ਆਪਾਂ ਪਸ਼ੂਆਂ ਨੂੰ ਖਿਲਾਉਂਦੇ ਹਾਂ ਟੋਕਾ ਕਰਕੇ, ਸੋ ਸਾਡੀ ਉਸ ਲੋਕਲ ਭਾਸ਼ਾ ਦੇ ਵਿੱਚ ਉਹਨੂੰ ਆਗ ਕਿਹਾ ਜਾਂਦਾ। ਤੇ ਇਸ ਤਰ੍ਹਾਂ ਰਲ ਮਿਲ ਕੇ ਸਾਰੇ ਕੰਮ ਕਰਦੇ, ਆਗ ਗੋਲਣੇ ਸਾਰਾ ਦਿਨ ਤੇ ਮਤਲਬ ਸ਼ਾਮ ਨੂੰ ਆਪਣੇ ਘਰ ਨੂੰ ਆਗ ਲਿਆਉਣੇ। ਅਗਲੇ ਜਿਹੜੇ ਗੰਨੇ ਹੋਣੇ, ਪੁਲੀਆਂ ਜਾਂ ਭਰੀਆਂ ਜਿਹੜੀਆਂ ਵੀ ਹੁੰਦੀਆਂ ਸਨ, ਉਸ ਸਮੇਂ ਬੰਨ੍ਹ ਕੇ ਉਹ ਜੇ ਜਾਂ ਤਾਂ ਘਲਾੜੀ ਕੋਲ ਸਿੱਟਣੀਆਂ ਜਾਂ ਜੋ ਟਰੈਲੀ ਹੁੰਦੀ ਟਰੈਲੀ 'ਚ ਲੱਦ ਦਿੰਦੇ ਸੀਗੇ, ਪਰ ਭਾਈਚਾਰਾ ਕੰਮ ਕਰਦਾ ਸੀ। ਪਰ ਹੁਣ ਮੇਰੇ ਕੋਲ ਇੱਕ ਮਿੱਤਰ ਆਇਆ, ਉਹਨੇ ਦੱਸਿਆ ਵੀ ਜਿਹੜੇ ਆਸਟ੍ਰੇਲੀਆ ਦੇ ਕਿਸਾਨ ਸਨ, ਉਹਨਾਂ ਨੇ ਆਪਣਾ 300 ਸਾਲ ਤੱਕ ਦਾ ਰਿਕਾਰਡ ਲਿਖ ਕੇ ਰੱਖਿਆ ਹੋਇਆ ਤਾਂ ਕਿ ਉਹਨਾਂ ਦੀ ਅਗਲੀਆਂ ਪੀੜ੍ਹੀਆਂ ਨੂੰ ਕੰਮ ਆਵੇ। ਆਪਣੇ ਬਜ਼ੁਰਗਾਂ ਕੋਲ ਬਹੁਤ ਜ਼ਿਆਦਾ ਗਿਆਨ ਸੀ, ਪਰ ਉਹ ਭਾਵੇਂ ਕੁਝ ਵੀ ਕਹੋ, ਲਿਖਤੀ ਰੂਪ ਦੇ ਵਿੱਚ ਆਪਣੇ ਤੱਕ ਨਹੀਂ ਪਹੁੰਚ ਸਕਿਆ। ਹਰੀ ਕ੍ਰਾਂਤੀ ਆਈ, ਜਾਣੀ ਉਹ ਜਿਹੜਾ ਬਜ਼ੁਰਗਾਂ ਦਾ ਗਿਆਨ ਸੀ ਉਹਨਾਂ ਤੱਕ ਸੀਮਿਤ ਰਹਿ ਗਿਆ, ਜਿਹੜਾ ਕੁਝ ਲੋਕਾਂ ਨੇ ਸਿੱਖਿਆ। ਤੇ ਉਹਦੇ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਗੱਲ ਥੋੜ੍ਹੀ ਜਿਹੀ ਬਹੁਤੀ ਵੱਡੀ ਵੀ ਨਹੀਂ, ਬਰੀਕੀ ਜਿਹੀ ਵਾਲੀ ਜਿਹੜਾ ਅਸੀਂ ਕਰਦੇ ਰਹੇ ਹਾਂ। ਉਹ ਗੰਨਿਆਂ ਨੂੰ ਜਿੱਕਣ ਵੱਢ ਵੱਢ ਕੇ ਇੱਕਣ ਢੇਰ ਲਾਇਆ ਜਾਂਦਾ ਸੀ, ਉਹਨੂੰ ਅਸੀਂ ਲੋਕਲ ਭਾਸ਼ਾ ਦੇ ਵਿੱਚ ਗਰਨ ਕਹਿੰਦੇ ਹਾਂ, ਗੰਨਿਆਂ ਦੀ ਗਰਨ। ਇਹਦੀ ਲੰਬਾਈ ਕੋਈ ਨਿਯਤ ਨਹੀਂ ਹੁੰਦੀ ਸੀਗੀ ਤੇ 10 ਫੁੱਟ, 15 ਫੁੱਟ, 20 ਫੁੱਟ, 25, ਜਿੰਨੀ ਕੁ ਤੁਸੀਂ ਆਰਾਮ ਨਾਲ ਗੋਲ ਲਓ ਜਾਂ ਗੰਨੇ ਸਾਫ਼ ਕਰ ਲਓ, ਉਸ ਤਰ੍ਹਾਂ ਲਾਈ ਜਾਂਦੀ ਸੀ। ਜਿਹੜਾ ਇਹਦੇ ਵਿੱਚ ਗੰਨੇ ਇੱਥੋਂ ਆਪਣੇ ਗੰਡਾਸੀ ਨਾਲ ਵੱਢੇ ਜਾਂਦੇ ਸੀਗੇ। ਵੱਢ ਕੇ ਜਿਹੜਾ ਸਿੱਟਣ ਦਾ ਤਰੀਕਾ ਹੁੰਦਾ ਸੀਗਾ, ਮਤਲਬ ਤੁਸੀਂ ਥੱਬਾ ਵੱਢਿਆ, ਇਹ ਜਾਣੀ ਆਹ ਜਿਹੜਾ ਪਾਸਾ ਇਸ ਤਰ੍ਹਾਂ ਨੀਵਾਂ ਕਰਕੇ ਸਿੱਟਦੇ ਜਾਂਦੇ ਸੀ। ਜਦੋਂ ਪੂਰੀ ਗਰਨ ਪੈ ਗਈ ਤਾਂ ਆਪਾਂ ਛੋਟੀ ਪਾਈ ਆ, ਕੋਈ ਟਾਈਮ ਘੱਟ ਸੀ, ਤੇ ਇੱਕ ਇਸ ਦੀ ਉਹ ਪੱਤੀ ਦਾ ਇੱਕ ਮਤਲਬ ਬਟਾ ਜਿਹਾ ਦੇ ਕੇ ਗੱਠ ਜਿਹੀ ਮਾਰ ਕੇ ਬੈਠਣ ਨੂੰ ਬੜਾ ਸਾਰਾ ਜਾਣੀ ਉਹ ਇਨੂਏ ਜਿਹੇ ਟਾਈਪ ਦਾ ਬਣਾ ਲਿਆ ਜਾਂਦਾ, ਜਿਹਦੇ 'ਤੇ ਕਿਸਾਨ ਬੈਠ ਕੇ ਆਰਾਮ ਨਾਲ। ਤਰੀਕਾ ਕੀ ਸੀ, ਮੰਨ ਲਓ ਆਪਾਂ, ਮੈਂ ਤਾਂ ਹੁਣ ਚੰਗੀ ਤਰ੍ਹਾਂ ਬੈਠ ਨਹੀਂ ਸਕਦਾ ਕਿਉਂਕਿ ਇਸ ਤਰ੍ਹਾਂ ਬੈਠਣਾ ਤੇ ਬੈਠ ਕੇ ਵੀ ਉਹ ਜ਼ਿਆਦਾ ਆਗ ਨਹੀਂ ਤੀ ਵਿੱਚ ਰੱਖਦੇ, ਕਿਉਂਕਿ ਘਲਾੜੀ 'ਤੇ ਗੁੜ ਬਣਾਇਆ ਜਾਂਦਾ ਸੀਗਾ ਵੀ ਗੰਨੇ ਨੂੰ ਸਾਫ਼ ਵੱਧ ਕੀਤਾ ਜਾਂਦਾ। ਤੇ ਜਿਹੜਾ ਆਹ ਇੱਥੋਂ ਇਸ ਤਰ੍ਹਾਂ ਚੀਰ ਲਿਆ ਜਾਂਦਾ, ਜਿਹੜਾ ਆਗ ਆ ਇਸ ਤਰ੍ਹਾਂ ਰੱਖਿਆ ਜਾਂਦੀ ਬੈਕ ਸਾਈਡ ਤੇ, ਜਦੋਂ ਗੰਨਾ ਚੱਕਣਾ ਇਹ ਤੇ ਫਿਰ ਇਸ ਤਰ੍ਹਾਂ ਦਾਤੀ ਨਾਲ ਸਫਾਈ ਕਰ ਲਈ ਜਾਂਦੀ। ਉਹ ਹੁਣ ਮੇਰੇ ਕੋਲ ਦਾਤੀ ਹੈ, ਵੈਸੇ ਉਸ ਟਾਈਮ ਹੋਰ ਹਥਿਆਰ ਹੁੰਦੇ ਨੇ। ਤੇ ਇਸ ਤਰ੍ਹਾਂ ਆਪਾਂ ਗੰਨਾ ਰੱਖਾਂਗੇ। ਉੱਥੇ ਪਹਿਲਾਂ ਹੀ ਜਾਂ ਰੱਸੀਆਂ ਜਾਂ ਜਿਹੜੀ ਪਰਾਲੀ ਦਾ ਜਾਂ ਉਸ ਸਮੇਂ ਦੀ ਚੀਜ਼ ਦਾ ਥੱਲੇ ਤੋਂ ਸੁੱਬ ਵੀ ਪਾਏ ਹੁੰਦੇ ਸਨ, ਆਪਣੇ ਟਾਈਮ ਘੱਟ ਹੋਣ ਕਰਕੇ ਉਹ ਨਹੀਂ ਪਾਏ। ਫਿਰ ਇਸੇ ਤਰ੍ਹਾਂ ਆਹ ਦੇਖੋ, ਸੁੱਕੀ ਪੱਤੀ ਵੀ ਵਿੱਚ ਪਾ ਲੈਂਦੇ ਸਨ ਤਾਂ ਕਿ ਪਸ਼ੂਆਂ ਨੂੰ ਚਾਰੇ ਦੇ ਰੂਪ 'ਚ ਜਾਂਦਾ। ਤੇ ਇਸ ਤਰ੍ਹਾਂ ਇਹਨੂੰ ਘੜਿਆ ਜਾਂਦਾ। ਆਹ ਦੇਖੋ, ਹੁਣ ਇਹ ਬੈਕ ਜਾਈ ਜਾਣਾ, ਕਿਸਾਨ ਨੇ ਚੱਪ ਮਾਰ ਕੇ ਬੈਠਾ ਰਹਿਣਾ, ਕਿਉਂ ਅਸੀਂ ਗੰਨੇ ਘੜਦੇ ਰਹੇ ਹਾਂ। ਤਾਂ ਕਿ ਹੁਣ ਜਿਹੜਾ ਨਵਾਂ ਤਰੀਕਾ ਵੀ ਉਹ ਆਪਣੇ ਬੰਦੇ ਘੜਦੇ ਨੇ, ਉਹਦਾ ਖੜ੍ਹ ਕੇ ਪੰਜ ਪੰਜ ਛੇ ਛੇ ਗੰਨੇ ਘੜ ਦਿੰਦੇ ਨੇ, ਕਿਉਂਕਿ ਉਹਨਾਂ ਨੇ ਤਾਂ ਮਿੱਲ 'ਚ ਜਾਣਾ ਹੁੰਦਾ। ਸੋ ਪਰ ਆਪਾਂ ਜਿਹੜੀ ਗੱਲ ਆਪਣੇ ਬਜ਼ੁਰਗਾਂ ਦੀ ਤਕਨੀਕ ਆ, ਮੈਂ ਚਾਹੁੰਦਾ ਉਹ ਸਾਂਝੀ ਕੀਤੀ ਜਾਵੇ। ਸੋ ਆਹ ਤਰੀਕਾ ਸੀਗਾ ਤੇ ਸਾਰਾ ਦਿਨ ਬੈਠ ਕੇ ਚੱਪ ਮਾਰ ਕੇ ਆਰਾਮ ਨਾਲ ਘੜੇ ਜਾਂਦੇ। ਆਹ ਦੇਖੋ, ਜਾਣੀ ਉਹ ਏਕਣ ਮਾਰਨ ਵਾਲਾ ਟੂਲ। ਆਹ ਦੇਖੋ, ਹੁਣ ਇੱਥੇ ਗਰਾ ਲੱਗ ਜਾਣਾ, ਇੱਧਰ ਗੰਨਿਆਂ ਦਾ ਗਰਾ ਲੱਗ ਜਾਣਾ। ਤੇ ਜਦੋਂ ਗੰਨਿਆਂ ਦਾ ਗਰਾ ਲੱਗ ਜਾਂਦਾ ਸੀਗਾ, ਦੇਖਿਆ ਵੀ ਹੁਣ ਚੱਕਣ ਜੋਗੀ ਭਰੀ ਜੋਗੇ ਹੋ ਗਏ, ਤਾਂ ਇਸ ਤਰ੍ਹਾਂ ਆਪਾਂ ਗੰਨੇ ਘੜਦੇ ਜਾਂਦੇ ਸੀਗੇ। ਤੇ ਇੱਧਰਲੇ ਪਾਸੇ ਜਦੋਂ ਪੱਤੀ ਦਾ ਢੇਰ ਲੱਗ ਜਾਣਾ, ਗੰਨੇ ਆਗ ਸਾਰੇ ਚਿਣੇ ਜਾਂਦੇ ਸੀਗੇ, ਮਤਲਬ ਕੋਈ ਗਾਹ ਨਹੀਂ ਸੀ ਪੈਂਦਾ। ਇਹਦੇ ਵਿੱਚ ਇਹ ਹੁੰਦਾ ਸੀਗਾ ਬਜ਼ੁਰਗਾਂ ਨੂੰ ਵੀ ਕੋਈ ਗੰਨਾ ਘੱਟ ਕੰਮ ਕਰਨ ਵਾਲਾ ਗੰਨੇ ਪੱਤੀ 'ਚ ਨਾ ਭੇਜੀ ਜਾਵੇ, ਉਹ ਵੀ ਧਿਆਨ ਰੱਖਦੇ ਸੀਗੇ। ਆਹ ਦੇਖੋ, ਤੇ ਇਸ ਤਰ੍ਹਾਂ ਬਜ਼ੁਰਗਾਂ ਨੇ ਬੈਠ ਕੇ, ਮੰਨ ਲਓ ਹੁਣ ਚਲੋ ਮੈਂ ਬੈਠ ਜਾਂਦਾ, ਇਸ ਤਰ੍ਹਾਂ ਚੱਪ ਮਾਰ ਕੇ, ਇਸ ਤਰ੍ਹਾਂ ਚੱਪ ਮਾਰ ਕੇ ਬੈਠ ਕੇ ਆਰਾਮ ਨਾਲ ਗੰਨੇ ਘੜੇ ਜਾਂਦੇ ਸਨ। ਬਾਕੀ ਜਿਹੜੇ ਕਿਸਾਨ ਗੰਨੇ ਦਾ ਕੰਮ, ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਗੰਨਾ ਕਿਵੇਂ ਘੜਿਆ ਜਾਂਦਾ। ਪਰ ਜੇ ਕਿਸੇ ਨੂੰ ਮਤਲਬ ਉਹਨਾਂ ਟਾਈਮਾਂ, ਦੇਖੋ ਹੁਣ ਗੰਨਾ ਪੂਰਾ ਸਫਾਈ ਹੋ ਗਿਆ। ਉਹ ਬਜ਼ੁਰਗਾਂ ਦਾ ਇਹ ਵੀ ਮੰਨਣਾ ਸੀਗਾ ਵੀ ਜਿਹੜੀ ਇਹਦੇ ਨਾਲ ਪੱਤੀ ਰਹਿ ਜਾਂਦੀ ਹੈ, ਵੀ ਪੱਤੀ ਜਦੋਂ ਘਲਾੜੀ 'ਚ ਜਾਣਾ ਰਸ ਚੂਸ ਲੈਂਦੀ ਸੀ, ਕਿਉਂਕਿ ਬਿਲਕੁਲ ਸਾਫ਼ ਕੀਤੇ ਜਾਂਦੇ ਸਨ। ਤੇ ਇਸ ਤਰ੍ਹਾਂ ਗੰਨੇ ਘੜੇ ਜਾਂਦੇ, ਬੰਦੇ ਨੇ ਗਾਹਾਂ ਹੋਈ ਜਾਣਾ, ਇੱਧਰ ਪੱਤੀ ਦਾ ਢੇਰ ਲੱਗੀ ਜਾਣਾ ਤੇ ਉਰੇ ਗੰਨਿਆਂ ਦਾ। ਜਿਵੇਂ ਹੁਣ ਤੁਸੀਂ ਸਮਝ ਗਏ ਵੀ ਇਹ ਪੁਰਾਣੇ ਸਮਿਆਂ 'ਚ ਸਾਡੇ ਬਜ਼ੁਰਗ ਬੜੇ ਸ਼ਾਨਦਾਰ ਢੰਗ ਨਾਲ ਆਰਾਮ ਨਾਲ ਕੰਮ ਕਰਦੇ ਸੀਗੇ। ਕੰਮ ਦੀ ਪੂਰੀ ਸਪੀਡ ਹੁੰਦੀ ਸੀ, ਇਹ ਨਹੀਂ ਸੀਗਾ ਵੀ ਹੌਲੀ ਹੌਲੀ ਕੰਮ ਚੱਲਦਾ ਸੀ। ਤੇ ਇਸ ਤਰ੍ਹਾਂ ਆਹ ਦੇਖੋ, ਪੂਰਾ ਗੰਨਾ ਸਾਫ਼, ਘਲਾੜੀ ਦੇ ਮਤਲਬ ਭੋਰਾ ਵੀ ਪੱਤੀ ਨਹੀਂ ਰਹਿੰਦੀ। ਜਿਹੜਾ ਬੀਜ ਲਈ ਗੰਨਾ ਘੜਦੇ ਸਨ, ਉਹ ਫਿਰ ਹੱਥਾਂ ਨਾਲ ਘੜਦੇ ਸੀਗੇ ਵੀ ਜਿਹੜੀਆਂ ਇਹਨਾਂ ਦੀਆਂ ਅੱਖਾਂ ਹੁੰਦੀਆਂ ਨੇ ਉਹ ਨਾ ਮਰਨ ਤੇ ਉਹਦੀ ਜਰਮੀਨੇਸ਼ਨ ਪਾਵਰ ਵੱਧ ਹੋਵੇ। ਹੁਣ ਆਪਾਂ ਜਿਹੜੀ ਅਗਲੀ ਗੱਲ ਕਰਦੇ ਹਾਂ, ਕੁਦਰਤੀ ਖੇਤੀ ਵਿੱਚ ਗੰਨਾ ਕਾਮਯਾਬ ਹੈ, ਪਰ ਜਿਹੜੀ ਮੇਨ ਸਮੱਸਿਆ ਆ ਗਈ, ਉਰੇ ਚੂਹੇ ਬਹੁਤ ਆ ਜਾਂਦੇ ਨੇ। ਜਿਵੇਂ ਹੁਣ ਖੇਤਾਂ 'ਚੋਂ, ਨਾਲ ਦੇ ਖੇਤਾਂ 'ਚੋਂ ਜਦੋਂ ਝੋਨਾ ਵੱਢਿਆ ਗਿਆ, ਸਾਰੇ ਇੱਥੇ ਆ ਜਾਂਦੇ। ਕੁਦਰਤੀ ਖੇਤੀ ਹੋਣ ਕਰਕੇ ਇਸ ਖੇਤੀ ਵਿੱਚ ਕਿਸੇ ਜੀਵ ਨੂੰ ਮਾਰਿਆ ਨਹੀਂ ਜਾਂਦਾ। ਜਦੋਂ ਮਾਰਿਆ ਨਹੀਂ ਜਾਣਾ ਤਾਂ ਫਿਰ ਉਹ ਚੂਹੇ ਗੰਨੇ ਨੂੰ ਸਾਰੇ ਨੂੰ ਖਤਮ ਕਰ ਦਿੰਦੇ ਨੇ, ਸਿੱਟ ਦਿੰਦੇ ਨੇ, ਕਿਉਂਕਿ ਚੂਹੇ ਨੇ ਖਾਣਾ। ਬਾਕੀ ਚੂਹਿਆਂ ਨੂੰ ਖਾਣ ਲਈ ਆਪਣੇ ਕੁਦਰਤੀ ਖੇਤ ਹੋਣ ਕਰਕੇ ਉਰੇ ਉੱਲੂ ਵੀ ਘੁੰਮਦੇ ਨੇ, ਉੱਲੂ ਤਾਂ ਰਹਿੰਦੇ ਹੀ ਨੇ, ਬਾਜ ਵੀ ਉੱਪਰ ਘੁੰਮਦੇ ਰਹਿੰਦੇ ਨੇ ਤੇ ਬਿੱਲੀਆਂ ਵੀ ਨੇ, ਗੋਹ ਵੀ ਆ, ਨਿਉਲੇ, ਮਤਲਬ ਉਹਨਾਂ ਜੀਵਾਂ ਦਾ ਸ਼ਿਕਾਰ ਕਰਨ ਵਾਲੇ ਜੀਵ ਨੇ। ਮਤਲਬ ਆਪਾਂ ਖੇਤ 'ਚ ਜ਼ਹਿਰ ਪਾਤੀ ਚੂਹੇ ਮਾਰਨ ਲਈ ਤੇ ਉਹ ਆਪਣੇ ਕਿਸੇ ਪੰਛੀ ਨੇ ਚੁਗ ਲਿਆ, ਤਾਂ ਇਹ ਕੁਦਰਤੀ ਖੇਤੀ ਨਹੀਂ ਰਹਿਣੀ, ਫਿਰ ਇਹ ਇਨਸਾਨ ਦੇ ਆਪਣੇ ਫਾਇਦੇ ਲਈ। ਆਪਾਂ ਇਸ ਲਈ ਕਿਸੇ ਚੀਜ਼ ਨੂੰ ਨੁਕਸਾਨ ਤਾਂ ਨਹੀਂ ਕਰ ਸਕਦੇ, ਪਰ ਜਿਹੜੀ ਮੇਨ ਗੱਲ ਹੈ ਵੀ ਝਾੜ ਦੀ ਕੋਈ ਕਮੀ ਨਹੀਂ ਰਹਿੰਦੀ ਕੁਦਰਤੀ ਖੇਤੀ। ਸਾਰਾ ਜੰਗਲ ਸਿਸਟਮ ਹੈ, ਉਰੇ ਖੱਬਲ ਖੜਾ, ਕੋਈ ਵੱਟ ਨਹੀਂ, ਕੋਈ ਵੱਢ ਨਹੀਂ, ਤੇ ਕੁਦਰਤ ਦੇ ਹਿਸਾਬ ਨਾਲ ਇਹ ਗੰਨਾ ਹੋ ਗਿਆ। ਪਰ ਕੁਦਰਤੀ ਖੇਤੀ ਦਾ ਗੰਨਾ ਜਿਵੇਂ ਆਪਾਂ ਦੇਖੀਏ, ਆਹ ਵੱਢ ਕੇ ਲਿਆਉਣਾ ਮੈਂ ਇੱਥੋਂ। ਆਹ ਲਓ, ਇਹ ਇੰਨਾ ਲੰਬਾ ਹੋ ਗਿਆ, ਪਰ ਇਹ ਆਪਾਂ ਨੇ ਮੋਟਾ ਗੰਨਾ ਲੱਭਿਆ। ਸਾਰੇ ਹੀ ਮੋਟੇ ਨਹੀਂ ਹੁੰਦੇ, ਕਿਉਂ ਕੁਦਰਤੀ ਖੇਤ ਵਿੱਚ ਸਾਰੀ ਫਸਲ ਇੱਕ ਬਰਾਬਰ ਨਹੀਂ ਹੋਣੀ, ਵੱਡੀ ਛੋਟੀ ਵੀ ਹੋਣੀ ਆ। ਪਰ ਇਹਦਾ ਦਿਖਾਉਣ ਦਾ ਮਤਲਬ ਵੀ ਕੁਦਰਤੀ ਖੇਤੀ 'ਚ ਗੰਨਾ ਇੰਨਾ ਮੋਟਾ ਹੋ ਸਕਦਾ। ਆਹ ਦੇਖੋ, ਤੇ ਆਪਾਂ ਇਹਦਾ ਆਗ ਵੱਢਾਂਗੇ, ਜਾਣੀ ਇਹ ਘੱਟ ਸੇਵਾ ਸੰਭਾਲ ਨਾਲ ਗੰਨਾ ਇੰਨਾ ਮੋਟਾ ਹੋ ਸਕਦਾ। ਤੇ ਆਪਾਂ ਦੋ ਗੰਨਿਆਂ ਦਾ ਵਜ਼ਨ ਜੋਖਾਂਗੇ ਵੀ ਕਿੰਨਾ ਹੋ ਸਕਦਾ। ਮੈਂ ਤੱਕੜੀ ਵੱਟਾ ਨਾਲ ਲੈ ਕੇ ਆਇਆ, ਕਿਉਂਕਿ ਆਪਾਂ ਜ਼ਿਆਦਾਤਰ ਜਿਹੜੇ ਪੁਰਾਣੇ ਕਿਸਾਨ ਸਨ ਉਹਨਾਂ ਕੋਲ ਤੱਕੜੀਆਂ ਹੁੰਦੀਆਂ ਸਨ। ਸੋ ਮੈਂ ਚੱਕ ਕੇ ਲਿਆਉਂਦਾ। ਹਾਂਜੀ ਕਿਸਾਨ ਦੋਸਤੋ, ਤੱਕੜੀ ਜਿਹੜੀ ਸਹੀ ਜੋਖਦੀ ਆ, ਇਸ ਤਰ੍ਹਾਂ ਜੋਖਦੀ ਆ, ਬਰਾਬਰ ਹੋਣੇ ਚਾਹੀਦੇ ਦੋਵੇਂ ਪੱਲੜੇ, ਤੇ ਉਹ ਡੰਡੀ ਚੜ੍ਹ ਜਾਵੇ ਤਾਂ ਇਹ ਘੱਟ ਵੱਧ ਜੋਖ ਸਕਦੀ ਆ। ਤੇ ਆਪਾਂ ਹੁਣ ਦੇਖਦੇ ਹਾਂ ਵੀ ਆਪਣੇ ਇੱਕ ਗੰਨੇ ਦਾ ਵਜ਼ਨ ਕਿੰਨਾ ਹੋਊਗਾ, ਦੋ ਦਾ ਕਿੰਨਾ ਹੋਊ। ਕੁਦਰਤੀ ਖੇਤੀ 'ਚ ਬੇਹਿਸਾਬਾ ਵਜ਼ਨ ਨਹੀਂ ਹੋ ਸਕਦਾ, ਪਰ ਜਿਹੜਾ ਵਜ਼ਨ ਹੋਊ ਤਾਂ ਨਿੱਗਰ ਹੋਊਗਾ, ਉਹਦੇ ਵਿੱਚੋਂ ਸਾਰੇ ਨਿਊਟ੍ਰੀਸ਼ਨ ਤੇ ਰਸ ਵਧੀਆ ਹੋਊ। ਆਪਾਂ 2 ਕਿੱਲੋ ਦਾ ਵੱਟਾ ਪਾਇਆ, ਇੱਕ ਆਪਣੇ ਕੋਲ 5 ਕਿੱਲੋ ਦਾ, ਛੋਟੇ ਵੱਟੇ ਹੈ ਨਹੀਂਗੇ, ਇਸ ਲਈ ਆਪਾਂ ਨੂੰ ਦੋ ਜੋਖ ਕੇ ਦੇਖਦੇ ਹਾਂ ਵੀ ਦੋ ਨਾਲ ਵਜ਼ਨ 4 ਕਿੱਲੋ ਹੁੰਦਾ ਜਾਂ ਕਿੰਨਾ ਹੁੰਦਾ, ਪਤਾ ਲੱਗ ਜੂਗਾ। ਇਹ ਆਪਾਂ ਨੇ ਭਾਰੀ ਗੰਨਾ ਚੱਕਿਆ, ਹੌਲੇ ਵੀ ਨੇ, ਪਰ ਭਾਰੀ ਚੱਕਣ ਦਾ ਕਾਰਨ ਇਹ ਹੈ ਵੀ ਇੱਥੇ ਤੱਕ ਭਾਰੀ ਕੁਦਰਤੀ ਖੇਤੀ 'ਚ ਆਰਾਮ ਨਾਲ ਹੋ ਸਕਦਾ। ਜੇ ਆਪਾਂ ਗੰਨੇ ਦੀ ਪੂਰੀ ਸਾਂਭ ਸੰਭਾਲ ਕਰੀਏ ਕੁਦਰਤੀ ਖੇਤੀ 'ਚ, ਤਾਂ ਗੰਨੇ ਦੀ ਫਸਲ ਵਧੀਆ ਹੋ ਜੂ। ਤਕਰੀਬਨ ਆਪਣਾ 2 ਕਿੱਲੋ ਦਾ ਵੱਟਾ, ਇਹ 2 ਕਿੱਲੋ ਤੋਂ ਥੱਲੇ ਫਿਰਦਾ ਆਗ ਵੱਢ ਕੇ। ਹੁਣ ਆਪਾਂ ਦੋ ਗੰਨਿਆਂ ਨੂੰ ਜੋਖਾਂਗੇ ਤਾਂ ਕਿ ਆਪਾਂ ਨੂੰ ਅੰਦਾਜ਼ਾ ਹੋ ਸਕੇ। ਇਹ ਭਾਰੀ ਗੰਨੇ ਲਏ ਗਏ ਨੇ ਵੀ ਤਾਂ ਕਿ ਸਾਨੂੰ ਪਤਾ ਲੱਗ ਸਕੇ ਕੁਦਰਤੀ ਖੇਤੀ 'ਚ ਇਹਨਾਂ ਦਾ ਵਜ਼ਨ ਕਿੰਨਾ ਹੋ ਸਕਦਾ, ਕਿੰਨੇ ਨਿੱਗਰ ਹੋ ਸਕਦੇ ਨੇ। ਜਿੰਨਾ ਵਜ਼ਨ ਵੱਧ ਹੋਊਗਾ ਉਨੇ ਹੀ ਨਿਊਟ੍ਰੀਸ਼ਨ ਜ਼ਿਆਦਾ ਮੰਨੇ ਜਾਂਦੇ ਨੇ। ਇਹ 5 ਕਿੱਲੋ ਤੋਂ ਘੱਟ ਨੇ। ਆਪਾਂ ਹੁਣ ਇੱਥੇ ਇੱਧਰਲੀ ਸਾਈਡ 5 ਕਿੱਲੋ ਤਕਰੀਬਨ ਮੈਨੂੰ ਕੱਢ ਕੇ 1 ਕਿੱਲੋ ਹੀ ਕਰਦਾ।
ਕਿਸਾਨ ਵੀਰੋ, ਤਕਰੀਬਨ ਇਹ 4 ਕਿਲੋ ਦੇ ਨੇੜੇ ਤੇੜੇ ਆ, ਕੁਛ ਗ੍ਰਾਮ ਘੱਟ ਆ ਕੋਈ, ਬਾਕੀ ਤੱਕੜੀ ਦੇ ਸਾਈਡ ਹਿੱਲ ਜੁੱਲ ਵੀ ਹੁੰਦੀ ਰਹਿੰਦੀ ਆ। ਤੇ ਜਾਣੀ 2 ਕਿਲੋ ਦਾ ਜਿਹੜਾ ਆਹ ਗੰਨਾ ਸੀਗਾ 2 ਕਿਲੋ ਦਾ, ਆਹ 2 ਕਿਲੋ ਦਾ ਘੱਟ ਆ, ਜਾਣੀ 2 ਦਾ ਵਜ਼ਨ 4 ਕਿਲੋ ਹੈ। ਆਹ ਲਓ, ਤੇ ਇਹਨਾਂ ਦਾ ਕੱਦ ਦੇਖ ਲਓ, ਕਿਸਾਨ ਤੋਂ ਉੱਚਾ ਨਹੀਂ ਹੋਇਆ। ਤੇ ਇਹਦੇ ਵਿੱਚ ਰਸ ਸਾਰਾ ਕੁਛ, ਤੇ ਇਹਦੀ ਜੇ ਮਿਠਾਈ ਦੇਖੀਏ ਤਾਂ ਪੂਰਾ ਨਿੱਗਰ ਹੋ ਸਕਦਾ। ਹਾਲੇ ਹੋਰ ਟਾਈਮ ਸੀਗਾ, ਕਿਉਂਕਿ ਚੂਹਾ ਲੱਗ ਗਿਆ ਤੇ ਚੂਹੇ ਨੇ ਇਹਦਾ ਨਾਸ ਮਾਰਤਾ, ਸਾਰਾ ਹੀ ਸਿੱਟਤਾ। ਤੇ ਕੁਦਰਤੀ ਖੇਤੀ 'ਚ ਜੀ, ਕਿਉਂਕਿ ਜੀਵ ਜਗਤ ਦੇ ਖਾਣ ਲਈ ਕੁਛ ਹੈ ਨਹੀਂ ਗਾ, ਜਿੱਥੇ ਜ਼ਿਆਦਾ ਮਿਲਦਾ ਉੱਥੇ ਨੂੰ ਭੱਜਦੇ ਨੇ। ਤੇ ਉਹਨਾਂ ਨੂੰ ਖਾਣ ਲਈ ਕਈ ਵਾਰੀ ਸਵੇਰੇ ਸਵੇਰੇ ਕੁੱਤੇ ਹੀ ਬੈਠੇ ਹੁੰਦੇ ਨੇ। ਪਰ ਹੁਣ ਤੁਸੀਂ ਦੇਖੋ, ਆਪਣੀ ਫਸਲ ਆ ਜਿਹੜੀ, ਇਹਨੂੰ ਕੋਈ ਵੱਟ ਨਹੀਂ ਲਾਈ, ਕੋਈ ਹੋਰ ਕੁਛ ਨਹੀਂ ਕੀਤਾ, ਫਿਰ ਵੀ ਘਰ ਜੋਗਾ ਗੁੜ ਜਿਹੜਾ ਉਹ ਕੀਮਤੀ ਗੁੜ ਹੋ ਜਾਂਦਾ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ, ਆਪਣੇ ਜੋਗੀ ਥੋੜ੍ਹੀ ਬਹੁਤੀ ਜਗ੍ਹਾ ਜ਼ਰੂਰ ਗੰਨੇ ਦੀ ਲਾਓ ਤਾਂ ਕਿ ਘਰ ਦਾ ਗੁੜ ਹੋਵੇ ਤੇ ਵਧੀਆ ਭੋਜਨ ਖਾਈਏ। ਤੇ ਕਿਸਾਨ ਵੀਰਾਂ ਦਾ ਜਿਹੜਾ ਵਹਿਮ ਸੀ ਵੀ ਕੁਦਰਤੀ ਖੇਤੀ 'ਚ ਝਾੜ ਘੱਟ ਜਾਂਦਾ, ਜਦ ਮਿੱਟੀ ਠੀਕ ਹੋ ਜਾਂਦੀ ਹੈ ਝਾੜ ਵਧੀਆ ਹੋ ਜਾਂਦਾ। ਸੋ ਗੰਨਾ ਪੂਰਾ ਮੋਟਾ ਹੋ ਸਕਦਾ। ਸਾਰਾ ਗੰਨੇ ਦੀ ਮੈਂ ਕਹਿ ਨਹੀਂ ਸਕਦਾ, ਵਿੱਚ ਗੰਨਾ ਬਰੀਕ ਵੀ। ਆਪਾਂ ਤਾਂ ਜਾਣੀ ਇਹ ਦੇਖਿਆ ਵੀ ਇੱਦੋਂ ਹੋ ਸਕਦਾ ਇੱਦੋਂ ਭਾਰੀ ਗੰਨੇ ਵੀ ਹੁਣ ਆਪਾਂ ਜਿਹੜੇ ਤੇ ਮੂਹਰੇ ਦੇਖਿਓ ਵੱਢ ਲਏ, ਤੇ ਉਹਦੀ ਗੱਲ ਸਾਂਝੀ ਕੀਤੀ ਆ। ਪਰ ਜੇ ਆਪਾਂ ਇਹਨੂੰ ਆਗ ਦੇਣੇ ਜੋਖਦੇ ਹਾਂ ਤਾਂ ਇਹਦਾ ਵਜ਼ਨ ਉਦੋਂ ਵੱਧ ਹੋ ਸਕਦਾ ਸੀਗਾ। ਫਿਰ ਉਹ ਗਲਤ ਗੱਲ ਆ ਵੀ ਜਿੰਨੀ ਅਸਲ ਚੀਜ਼ ਆਪਾਂ ਨੂੰ ਜਿਹੜੀ ਚੀਜ਼ ਦੀ ਕੀਮਤ ਮਿਲਣੀ ਆ ਉਹੀ ਹੋਣੀ ਚਾਹੀਦੀ ਆ। ਤੇ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਹੁਣ ਆਹ ਗੰਨਾ ਇਹਦੇ ਨਾਲ ਆ ਕੇ ਕਿੰਨਾ, ਤੇ ਇਹ ਪਸ਼ੂ ਲਈ ਕਿੰਨਾ ਲਾਹੇਵੰਦ ਜਿਹੜਾ ਘੜਨਾ ਹੋਊਗਾ। ਤੇ ਇਹਦਾ ਨਾਂ ਪੱਤੀ ਰੱਖਿਆ ਹੋਇਆ ਸੀਗਾ ਬਜ਼ੁਰਗਾਂ ਨੇ, ਪੱਤੀ ਕਹਿੰਦੇ ਸੀਗੇ। ਇਹ ਆਗ ਹੋ ਗਿਆ, ਗੰਨਾ ਹੋ ਗਿਆ। ਇਹਦਾ ਨਾਂ ਜਿਹੜਾ ਵਿੱਚੋਂ ਲੱਭਦਾ ਸੀਗਾ ਛੋਟਾ ਗੰਨਾ, ਇਹਦਾ ਇੱਕ ਪੁੱਠਾ ਜਿਹਾ ਨਾਂ ਹੁੰਦਾ ਸੀਗਾ, ਜੋ ਮੈਂ ਨਹੀਂ ਲੈ ਸਕਦਾ। ਇਸ ਤਰ੍ਹਾਂ ਇਹ ਹੇਠ ਛੋਟੇ ਗੰਨੇ ਉੱਗਦੇ ਸੀਗੇ। ਸੋ ਕੁਦਰਤੀ ਖੇਤੀ 'ਚ ਆਪਾਂ ਦੂਜੀ ਖੇਤੀ ਦੇ ਨੇੜੇ ਤੇੜੇ ਦਾ ਉਤਪਾਦਨ ਲੈ ਸਕਦੇ ਹਾਂ। ਸੋ ਆਪਾਂ ਨੂੰ ਇਹ ਖੇਤੀ ਨੂੰ ਸਮਝਣਾ ਚਾਹੀਦਾ। ਘਰ ਜੋਗੀ ਕਨਾਲ, ਅੱਧੀ ਕਨਾਲ ਸਬਜ਼ੀਆਂ, ਦਾਲਾਂ, ਫਰੂਟ, ਗੰਨਾ, ਗੁੜ ਤੇ ਉਸ ਚੀਜ਼ਾਂ ਆਪਾਂ ਉਗਾਉਣੀਆਂ ਸਿੱਖੀਏ ਤੇ ਝਾੜ ਘੱਟ ਵੱਧ ਤੋਂ ਨਾ ਡਰੀਏ। ਸੋ ਜਿਹੜੀ ਚੀਜ਼ ਪੈਦਾ ਹੁੰਦੀ ਹੈ ਕੁਦਰਤ ਦੇ ਹਿਸਾਬ ਨਾਲ ਉਹਦਾ ਵੱਖਰਾ ਆਨੰਦ ਹੈ। ਇਹ ਇੱਕ ਆਪਣਾ ਕੁਦਰਤੀ ਖੇਤੀ ਵਿੱਚ ਗੰਨੇ ਦੀ ਗਰਨ ਬਾਰੇ ਆਪਾਂ ਗੱਲਬਾਤ ਕੀਤੀ ਸੀ ਵੀ ਆਪਣੇ ਬਜ਼ੁਰਗ ਕਿੰਨਾ ਉਹਨਾਂ ਨੇ ਵਧੀਆ ਡਿਜ਼ਾਈਨ ਤਿਆਰ ਕੀਤਾ। ਨਹੀਂ ਤਾਂ ਗੰਨਾ ਅਣਜਾਣ ਆਦਮੀ ਗੰਨਾ ਵੱਢ ਕੇ ਸਿੱਟ ਲੂ, ਉਹਨੂੰ ਘੜਨ ਦੀ ਬੜੀ ਦਿੱਕਤ ਆਊ ਵੀ ਕਿਵੇਂ ਚੱਕਣਾ। ਗੰਨਾ ਉੱਪਰੋਂ ਚੱਕੀ ਜਾਣਾ, ਪਤਲੀ ਜਿਹੀ ਗਰਨ ਪਾ ਕੇ ਆਪਾਂ ਗੰਨੇ ਸਾਫ਼ ਕਰ ਸਕਦੇ ਹਾਂ ਤੇ ਉੱਧਰੋਂ ਬੰਨੀ ਜਾਣੇ, ਆਗ ਵੀ ਆਪਣੇ ਕੰਮ ਆ ਗਏ, ਪੱਤੀ ਇੱਕ ਸਾਈਡ 'ਤੇ ਹੋ ਗਈ। ਸੋ ਇਸ ਤਰ੍ਹਾਂ ਆਪਣੇ ਬਜ਼ੁਰਗ ਰਲ ਮਿਲ ਕੇ ਭਾਈਚਾਰਕ ਤੌਰ 'ਤੇ ਕੰਮ ਕਰਦੇ ਸੀ, ਇੱਕ ਦੂਜੇ ਦਾ ਸਾਥ ਦਿੰਦੇ ਸੀਗੇ ਤੇ ਦੂਜੇ ਕਿਸਾਨ ਦੀ ਵੀ ਮਦਦ ਹੋ ਜਾਂਦੀ ਸੀ। ਹੁਣ ਪਿੰਡਾਂ 'ਚ ਪਸ਼ੂ ਹੀ ਘੱਟ ਗਏ, ਇਸ ਲਈ ਆਗਾਂ ਦੀ ਜ਼ਰੂਰਤ ਨਹੀਂ ਪੈਂਦੀ। ਫਿਰ ਵੀ ਆਪਾਂ ਨੂੰ ਆਪਣੀ ਰਸੋਈ ਲਈ ਵਧੀਆ ਭੋਜਨ ਆਪਣੇ ਖੇਤਾਂ 'ਚੋਂ ਉਤਪਾਦਨ ਪੈਦਾ ਕਰਕੇ ਘਰੇ ਪਹੁੰਚਦਾ ਕਰੀਏ, ਆਪਣੀ ਰਸੋਈ ਲਈ ਖੇਤੀ ਕਰੀਏ। ਸੋ ਇਸ ਤਰ੍ਹਾਂ ਦੀ ਖੇਤੀ ਵਿੱਚ ਆਪਾਂ ਨੂੰ ਇੱਕ ਵੱਖਰਾ ਆਨੰਦ ਹੁੰਦਾ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।